ਦੋ ਹਜ਼ਾਰ ਪੀਟੀਆਈ ਅਧਿਆਪਕਾਂ ਦੀ ਭਰਤੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਗਜਟ ਵਿੱਚ ਆਈ ਗਲਤ ਨੋਟੀਫਿਕੇਸ਼ਨ ਦੇ ਵਿਰੋਧ ਵਿੱਚ ਅੱਜ ਬੇਰੁਜ਼ਗਾਰ ਸਰੀਰਕ ਸਿੱਖਿਆ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਅੰਮ੍ਰਿਤਸਰ ਦੇ ਹਾਲਗੇਟ ਬਾਹਰ ਪੰਜਾਬ ਸਰਕਾਰ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਪ੍ਰਧਾਨ ਸੌਰਭ ਕੁਮਾਰ ਰਾਏ ਨੇ ਕਿਹਾ ਕਿ ਦੋ ਹਜ਼ਾਰ ਗਿਆਰਾਂ ਤੋਂ ਛੇ ਸੌ ਛਿਆਲੀ ਪੀਟੀਆਈ ਅਧਿਆਪਕਾਂ ਦੀ ਭਰਤੀਆਂ ਲਟਕ ਰਹੀਆਂ ਹਨ। ਮੌਜੂਦਾ ਸਰਕਾਰ ਨੇ ਨਵੀਆਂ ਦੋ ਹਜ਼ਾਰ ਪੀਟੀਆਈ ਅਸਾਮੀਆਂ ਦੀ ਨੋਟੀਫਿਕੇਸ਼ਨ ਵਿੱਚ ਸੋਧ ਕਰਕੇ ਬੈਚਲਰ ਆਫ ਫਿਜ਼ੀਕਲ ਐਜੂਕੇਸ਼ਨ ਅਤੇ ਬੀਪੀਐਡ ਦੀ ਪਾਤਰਤਾ ਰੱਦ ਕਰਕੇ ਹਜ਼ਾਰਾਂ ਯੋਗ ਫਿਜ਼ੀਕਲ ਐਜੂਕੇਸ਼ਨ ਅਧਿਆਪਕਾਂ ਦਾ ਭਵਿੱਖ ਹਨੇਰੇ ਵਿੱਚ ਧਕੇਲ ਦਿੱਤਾ ਹੈ।
ਸਰ, ਅੱਜ ਰੋਸ ਪ੍ਰਦਰਸ਼ਨ ਇਸ ਗੱਲੋਂ ਕੀਤਾ ਵਾ ਕਿ ਪੀਟੀਆਈ ਦੀ ਵੈਕੈਂਸੀ ਨਿਕਲੀਆਂ ਕਿ ਪੰਜਾਬ ਸਰਕਾਰ ਵੱਲੋਂ, ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਸੀ। ਦੋ ਹਜ਼ਾਰ ਬਾਈ ਤੋਂ ਬਾਅਦ ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਤੋਂ ਬਾਅਦ ਚੌਵੀ ਦੇ ਵਿੱਚ ਇਹਨਾਂ ਨੇ ਗਜਟ ਕੱਢਿਆ, ਜਿਹਦੇ ਵਿੱਚ ਬੀਪੀਐਡ ਡਿਗਰੀ ਦੀ ਮਾਨਤਾ ਮਿਲੀ ਸੀ। ਪਰ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਨਵਾਂ ਗਜਟ ਪਾਸ ਕੀਤਾ, ਜਿਹਦੇ ਵਿੱਚ ਬੀਪੀਐਡ ਦੀ ਡਿਗਰੀ ਦੇ ਨਾਲ ਸ਼ਾਮਿਲ ਨਹੀਂ ਕੀਤਾ, ਜਿਸ ਕਰਕੇ ਜਿਹਨੇ ਵੀ ਬੀਪੀਐਡ ਦੇ ਸਟੂਡੈਂਟ ਨੇ, ਜਿਹਨੇ ਵੀ ਟੀਚਰਸ ਨੇ, ਉਹ ਇਸ ਪੋਸਟ ਦੇ ਵਿੱਚ ਐਲੀਜੀਬਲ ਨਹੀਂ ਨੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਸਰ, ਪੰਜਾਬ ਸਰਕਾਰ ਡਬਲ ਸਟੈਂਡਰਡ ਦੀ ਰਾਜਨੀਤੀ ਖੇਡ ਰਹੀ ਹੈ। ਅੱਜ ਅਸੀਂ ਇਸ ਕਰਕੇ ਇੱਥੇ ਖਲੋ ਗਏ ਹਾਂ ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਪੀਟੀਆਈ ਦੀ ਵੈਕੈਂਸੀ ਕੱਢੀਆਂ ਵਾ, ਇਹ ਡਿਗਰੀਆਂ ਉਹਨਾਂ ਨੇ ਉਹ ਡਿਗਰੀਆਂ ਮੈਂ- ਅ, ਸ਼ਾਮਿਲ ਕੀਤੀਆਂ ਵਾ ਜਿਹੜੀ ਦਿੱਲੀ ਦੇ ਵਿੱਚ ਹੋ ਰਹੀਆਂ ਵਾ। ਪੰਜਾਬ ਦੇ ਵਿੱਚ ਸੀਪੀਐਡ, ਡੀਪੀਐਡ ਕੁਝ ਪ੍ਰਾਈਵੇਟ ਸੰਸਥਾਵਾਂ ਕਰਾ ਰਹੀਆਂ ਵਾ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਵੀ ਸੀਪੀਐਡ ਨਹੀਂ ਹੋ ਰਹੀ। ਸਾਰੀ ਯੂਨੀਵਰਸਿਟੀ ਕਾਲਜ ਦੇ ਵਿੱਚ ਸਿਰਫ ਬੀਪੀਐਡ ਹੋ ਰਿਹਾ ਤੇ ਜਿੰਨੇ ਵੀ ਸਪੋਰਟਸਮੈਨ ਨੇ, ਸਿਰਫ ਬੀਪੀਐਡ ਦੀ ਡਿਗਰੀ ਕਰਦੇ ਆ ਤੇ ਉਸ ਬੱਚਿਆਂ ਨੂੰ, ਬੀਪੀਐਡ ਦੀ ਡਿਗਰੀ ਵਾਲੇ ਬੱਚਿਆਂ ਨੂੰ ਇਸ ਪੋਸਟ ਨੂੰ ਐਲੀਜੀਬਲ ਕੀਤਾ ਨਹੀਂ ਜਾ ਰਿਹਾ।